ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਜਿਹੜਾ ਹੁਣ ਹੋ ਰਿਹਾ ਦੁਪਹਿਰ ਦਾ 3:15 ਦਾ ਟਾਈਮ ਹੈ ਤੇ ਮੈਂ ਵੀ ਹੁਣ ਤਿਆਰੀ ਕਰਦੀ ਸੀ ਚਾਹ ਬਣਾਉਣ ਦੀ। ਮੈਂ ਕਿਹਾ ਚਾਹ ਪੀ ਲਈਏ, ਚਾਹ ਚੂਹ ਪੀ ਕੇ ਫਿਰ ਉਸ ਤੋਂ ਬਾਅਦ ਲੱਗੀ ਆਪਣੇ ਕੰਮ ਤੇ। ਅੱਜ ਸਵੇਰੇ ਮੈਂ ਆਪਣੀ ਕਿਚਨ ਦੀ ਕਲੀਨਿੰਗ ਸ਼ੁਰੂ ਕਰ ਲਈ ਸੀ। ਜੋ ਮੈਂ ਸਵੇਰੇ ਨਾ ਮੈਂ ਕਿਚਨ ਉੱਪਰੋਂ ਉੱਪਰੋਂ ਸਾਫ਼ ਕਰੀ। ਜਦੋਂ ਸਵੇਰੇ ਕਿਚਨ ਦਾ ਸਾਰਾ ਕੰਮ ਖਤਮ ਹੋ ਗਿਆ, ਮੈਂ ਸ਼ੈਲਫ ਵਗੈਰਾ ਕਲੀਨ ਕਰਨੀ ਸੀ ਤੇ ਮੈਂ ਉੱਪਰੋਂ ਸਾਰੇ ਜਾਲੇ ਵਗੈਰਾ ਝਾੜੇ, ਕੰਧਾਂ ਝਾੜੀਆਂ, ਐਗਜ਼ੌਸਟ ਫੈਨ ਸਾਫ਼ ਕੀਤਾ, ਬਲਾਈਂਡ ਸਾਫ਼ ਕੀਤਾ, ਛੱਤ ਵਾਲਾ ਪੱਖਾ ਸਾਫ਼ ਕੀਤਾ। ਇੰਨਾ ਕੁ ਕੰਮ ਮੈਂ ਸਵੇਰੇ ਕਰ ਲਿਆ ਸੀਗਾ, ਕਿਉਂਕਿ ਜੇ ਇੱਕਦਮ ਲੱਗੀ ਵੀ ਸਾਰੀ ਰਸੋਈ ਇੱਕਦਮ ਕਰਨੀ ਕਰਨੀ ਇੱਕ ਵਾਰੀ 'ਚ, ਉਹ ਪੋਸੀਬਲ ਨਹੀਂ ਹੁੰਦਾ। ਥੋੜ੍ਹਾ ਥੋੜ੍ਹਾ ਕਰਕੇ ਕਰ ਸਕਦਾ ਹਾਂ। ਜੇ ਸੁਬਾਹ ਉੱਠ ਕੇ ਪਹਿਲਾਂ ਲੱਗਦੀ, ਫਿਰ ਕਿਚਨ ਦਾ ਕੰਮ ਸੀਗਾ। ਜਦੋਂ ਤੱਕ ਕਿਚਨ ਦਾ ਕੰਮ ਖਾਣ ਪਕਾਉਣ ਫਿਨਿਸ਼ ਨਹੀਂ ਹੁੰਦਾ, ਫਿਰ ਉਦੋਂ ਤੱਕ ਆਪਾਂ ਸਫਾਈ ਨਹੀਂ ਕਰ ਸਕਦੇ, ਕਿਉਂਕਿ ਸ਼ੈਲਫ 'ਤੇ ਸਾਰਾ ਆਪਣਾ ਖਿੰਨ ਖੰਡਾਉਣ ਹੁੰਦਾ ਖਾਣੇ ਦਾ ਨਾ। ਜੋ ਕੰਮ ਖਤਮ ਹੋ ਗਿਆ ਖਾਣੇ ਦਾ, ਉਸ ਤੋਂ ਬਾਅਦ ਮੈਂ ਸਫਾਈ ਕੀਤੀ। ਉੱਪਰ ਵਾਲੀ ਸਫਾਈ ਸਾਰੀ ਹੋ ਗਈ ਤੇ ਹੁਣ ਮੈਂ ਸੋਚ ਰਹੀ ਸੀ ਚਾਹ ਚੂਹ ਪੀ ਕੇ ਤੇ ਅੰਦਰੋਂ ਕੈਬੀਨਟਸ ਕਲੀਨ ਕਰਾਂ। ਪਹਿਲਾਂ ਅੰਦਰੋਂ ਕਲੀਨਿੰਗ ਕਰੂੰਗੀ ਕੈਬੀਨਟਸ ਦੀ ਵੀ, ਉਹ ਅੱਜ ਅੱਜ ਕਰ ਲਾਂ, ਕੋਸ਼ਿਸ਼ ਕਰੂੰਗੀ। ਬਾਕੀ ਦੇਖੋ, ਪਤਾ ਨਹੀਂ ਹੈ ਨਾ ਫਿਰ ਕਿਵੇਂ ਕੁਛ ਹੋਊਗਾ, ਵੀ ਵਿੱਚ ਕਈ ਵਾਰ ਹੋਰ ਅੜਿੱਕਾ ਲੱਗ ਜਾਂਦਾ ਕਿਸੇ ਕੰਮ ਦਾ, ਸ਼ਾਮ ਦੀ ਸਬਜ਼ੀ ਬਣਾਉਣੀ ਹੋਊਗੀ। ਕੋਸ਼ਿਸ਼ ਕਰੂੰ ਕਿ ਅੰਦਰੋਂ ਅੰਦਰੋਂ ਕੈਬੀਨਟਸ ਕਰ ਲਾਂ, ਨਹੀਂ ਹੋਏ ਤਾਂ ਫਿਰ ਕੱਲ੍ਹ ਨੂੰ ਕਰੂੰਗੀ। ਤੇ ਉਸ ਤੋਂ ਬਾਅਦ ਫਿਰ ਸਟੈਪ 3 'ਚ ਕਰੂੰਗੀ ਕੈਬੀਨਟਸ ਬਾਹਰੋਂ ਸਾਫ਼। ਪਹਿਲਾਂ ਛੱਤ ਕਰ ਲਈ, ਉੱਪਰ ਵਾਲੀ ਕਲੀਨਿੰਗ ਕਰ ਲਈ, ਫਿਰ ਕੈਬੀਨਟਸ ਅੰਦਰੋਂ ਕਰੂੰਗੀ, ਫਿਰ ਕੈਬੀਨਟਸ ਬਾਹਰੋਂ ਕਰੂੰਗੀ। ਫਿਰ ਕਿਚਨ ਦੀ ਸ਼ੈਲਫ ਸਾਰੀ ਅੱਛੀ ਤਰ੍ਹਾਂ ਮੈਂ ਲਿਕੁਇਡ ਨਾਲ, ਵਿਮ ਲਿਕੁਇਡ ਨਾਲ ਸਾਰੀ ਕਾਊਂਟਰ ਟੌਪ ਅੱਛੀ ਤਰ੍ਹਾਂ, ਟਾਈਲਸ ਵਗੈਰਾ ਸਾਰਾ ਕੁਛ ਕਲੀਨ ਕਰੂੰਗੀ। ਇਹ ਬਹੁਤ ਡੀਪ ਕਲੀਨਿੰਗ ਥੋੜ੍ਹੀ ਇਸ ਵਾਰ ਮੈਨੂੰ ਜ਼ਿਆਦਾ ਕਰਨੀ ਪਊਗੀ, ਕਿਉਂਕਿ ਟਾਈਮ ਬਹੁਤ ਹੋ ਗਿਆ ਕਿਚਨ ਸਾਫ਼ ਕਰੀ। 2 ਮਹੀਨੇ ਹੋ ਗਏ, ਮਈ 'ਚ ਮੈਂ ਸਾਫ਼ ਕੀਤੀ ਸੀ, 25-26 ਮਈ ਨੂੰ ਸਾਫ਼ ਕਰੀ ਸੀ। ਐਂ ਤਾਂ ਉਸ ਤੋਂ ਬਾਅਦ ਵੀ ਮੇਰੇ ਵਿੱਚ ਵੀ ਥੋੜ੍ਹਾ ਥੋੜ੍ਹਾ ਜਿਵੇਂ ਮੇਰਾ ਟਾਈਮ ਲੱਗਦਾ ਸੀ, ਜੋ ਵੀ ਏਰੀਆ ਮੈਨੂੰ ਲੱਗਦਾ ਸੀ ਗੰਦਾ, ਮੈਂ ਕਰਦੀ ਰਹਿੰਦੀ ਸੀਗੀ। ਇਹ ਨਹੀਂ ਹੈਗਾ ਬਿਲਕੁਲ ਹੱਥ ਹੀ ਨਹੀਂ ਲਾਇਆ, ਪਰ ਡੀਪ ਕਲੀਨਿੰਗ ਕਰੇ ਨੂੰ ਐਗਜ਼ੈਕਟਲੀ 2 ਮਹੀਨੇ ਹੋ ਗਏ। ਬਹੁਤ ਜ਼ਿਆਦਾ ਗੰਦੀ। ਇਸ ਵਾਰ ਮੇਰੀ ਮਿਹਨਤ ਤੇ ਟਾਈਮ ਥੋੜ੍ਹਾ ਜ਼ਿਆਦਾ ਲੱਗੂਗਾ, ਪਰ ਮੈਂ ਤਿਆਰ ਹਾਂ ਮਿਹਨਤ ਕਰਨ ਨੂੰ, ਕਿਉਂਕਿ ਕਿਚਨ ਗੰਦੀ ਆਪਾਂ ਲੇਡੀਜ਼ ਦੇਖ ਹੀ ਨਹੀਂ ਸਕਦੇ ਵੀ ਆਪਣੀ ਕਿਚਨ ਗੰਦੀ, ਕੰਮ ਨਹੀਂ ਹੁੰਦਾ, ਜੀਅ ਨਹੀਂ ਕਰਦਾ ਕੰਮ ਕਰਨ ਨੂੰ ਜੇ ਆਪਣੀ ਕਿਚਨ ਗੰਦੀ ਹੋਵੇ, ਆਲਾ ਦੁਆਲਾ ਗੰਦਾ ਹੋਵੇ। ਸਾਫ਼ ਸੁਥਰਾ ਹੋਵੇ, ਭਾਂਡੇ ਚਿਣੇ ਪਏ ਹੋਣ, ਸਾਰੇ ਡਰੋਰ ਵਿੱਚੋਂ ਸਾਫ਼ ਹੋਣ, ਫਿਰ ਵਧੀਆ ਕੰਮ ਕਰਨ ਨੂੰ ਜੀਅ ਕਰਦਾ। ਸੋ ਹੁਣ ਮੈਂ ਤਿਆਰੀ ਕਰਦੀ ਚਾਹ ਦੀ, ਚਾਹ ਪੀਂਦੇ ਹਾਂ ਤੇ ਉਸ ਤੋਂ ਬਾਅਦ ਫਿਰ ਮੈਂ ਲੱਗੂੰਗੀ ਸਫਾਈ ਤੇ। ਜਿਹੜੀ ਸਵੇਰੇ ਮੈਂ ਵੀਡੀਓ ਸ਼ੂਟ ਕਰੀ ਸੀ ਕਿਚਨ ਕਲੀਨਿੰਗ ਦੀ, ਕੁਛ ਕਲਿੱਪਸ ਉਹ ਮੈਂ ਐਡ ਕਰ ਦਾਂਗੀ ਹੁਣ।
ਅੱਜ ਸਵੇਰੇ ਨਾ ਖਾਣਾ ਬਣਾਉਣ ਦਾ ਅਤੇ ਖਾਣ ਦਾ ਕੰਮ ਖਤਮ ਕਰਨ ਤੋਂ ਬਾਅਦ ਮੈਂ ਲੱਗੀ ਸੀ ਕਿਚਨ ਦੀ ਸਫਾਈ ਕਰਨ। ਇੱਕ ਤਾਂ ਅੱਜ ਹੈਲਪਰ ਵੀ ਨਹੀਂ ਆਈ ਸੀ। ਹੈਲਪਰ ਹੁਣ ਅਸੀਂ ਥੋੜ੍ਹਾ ਲੇਟ ਹੀ ਕਿਹਾ ਵੀ ਤੂੰ 9:30 10 ਵਜੇ ਤੱਕ ਆਇਆ ਕਰ, ਅਸੀਂ ਆਪਣਾ ਸਾਰਾ ਕੰਮ ਖਤਮ ਕਰ ਲਾਂਗੇ ਉਦੋਂ ਤੱਕ। ਅਤੇ ਫਿਰ ਵਿੱਚ ਅਸੀਂ ਤੁਰੇ ਫਿਰਦੇ ਨਹੀਂ, ਤੂੰ ਤੁਰੀ ਫਿਰਦੀ ਆ, ਤੈਨੂੰ ਵੀ ਔਖਾ ਸਾਨੂੰ ਵੀ ਔਖਾ। ਫਿਰ ਹੁਣ ਉਹ ਥੋੜ੍ਹਾ ਲੇਟ ਆਉਣ ਲੱਗ ਗਈ ਅਤੇ ਮੈਂ ਕਿਹਾ ਚਲੋ ਮੈਂ ਫਟਾਫਟ ਇਹ ਝਾੜਦਾ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ, ਤਾਂ ਕਿ ਜੋ ਵੀ ਡਸਟ ਨੀਚੇ ਗਿਰੂਗੀ, ਚਲੋ ਹਾਲੇ ਝਾੜੂ ਪੋਚਾ ਲੱਗਣਾ ਸੀ, ਫਲੋਰ ਸਾਫ਼ ਹੋ ਜਾਊਗਾ। ਅਤੇ ਉੱਪਰ ਲੱਗੇ ਪਏ ਸੀ ਜਾਲੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਐਗਜ਼ੌਸਟ ਦੇ ਨਾ ਇੱਕ ਦੋ ਪੱਤੀਆਂ ਟੁੱਟੀਆਂ ਪਈਆਂ ਸੀਗੀਆਂ ਅਤੇ ਪਰ ਹੁਣ ਐਗਜ਼ੌਸਟ ਲੱਗ ਗਿਆ ਅਤੇ ਉਹਦੇ ਵਿੱਚੋਂ ਮੱਛਰੀ ਵੀ ਆਉਂਦੀ ਸੀ ਅਤੇ ਮਿੱਟੀ ਘੱਟੇ ਨਾਲ ਜਾਲੇ ਵੀ ਲੱਗ ਜਾਂਦੇ ਸੀਗੇ। ਬਾਕੀ ਟਾਈਮ ਵੀ ਕਾਫੀ ਹੋ ਗਿਆ ਸਾਫ਼ ਸਫਾਈ ਕਰੀ ਨੂੰ, ਮੌਸਮ ਇਹੋ ਜਿਹਾ ਡਸਟ ਵਾਲਾ, ਜਾਲੇ ਲੱਗ ਜਾਂਦੇ ਨੇ ਅੱਜ ਕੱਲ੍ਹ।
ਅਤੇ ਸਭ ਤੋਂ ਪਹਿਲਾਂ ਮੈਂ ਛੱਤ ਸਾਫ਼ ਕਰੀ, ਕੰਧਾਂ ਸਾਫ਼ ਕਰੀਆਂ। ਕੰਧਾਂ ਤਾਂ ਇੰਨੀਆਂ ਜ਼ਿਆਦਾ ਤਾਂ ਖੈਰ ਹੈ ਨਹੀਂ, ਜਿੰਨੀਆਂ ਕੁ ਵੀ ਹੈਗੀਆਂ ਨੇ ਉੱਪਰ, ਉਹਨਾਂ 'ਤੇ ਡਸਟਰ ਮਾਰਤਾ ਅੱਛੀ ਤਰ੍ਹਾਂ। ਸਾਰੀ ਛੱਤ ਅੱਛੀ ਤਰ੍ਹਾਂ ਕਲੀਨ ਕਰਤੀ ਡਸਟਰ ਨਾਲ, ਜਾਲੇ ਵਗੈਰਾ ਉਤਾਰਤੇ। ਅਤੇ ਉਸ ਤੋਂ ਬਾਅਦ ਮੈਂ ਕਰਨਾ ਸੀ ਐਗਜ਼ੋਸਟ ਫੈਨ, ਅਤੇ ਐਗਜ਼ੋਸਟ ਫੈਨ ਵਾਲਾ ਅੰਦਰ ਜਿਹੜਾ ਖਾਨਾ ਜਿਹਾ ਬਣਿਆ ਹੋਇਆ ਉਹ ਸਾਫ਼। ਇਹ ਵੀ ਕਾਫੀ ਜ਼ਿਆਦਾ ਗੰਦਾ ਸੀ, ਇੱਥੇ ਤਾਂ ਬਹੁਤ ਜ਼ਿਆਦਾ ਡਸਟ ਸੀ। ਮੈਂ ਕਿੰਨੀ ਵਾਰ ਮੈਂ ਨੀਚੇ ਉਤਰੀ, ਕੱਪੜਾ ਧੋਤਾ, ਫਿਰ ਸਾਫ਼ ਕੀਤਾ, ਫਿਰ ਕੱਪੜਾ ਧੋਤਾ। ਮੇਰੀ ਬਹੁਤ ਮਿਹਨਤ ਲੱਗੀ, ਪਰ ਮਿਹਨਤ ਮੇਰੀ ਰਾਸ ਆ ਗਈ, ਕਿਉਂ ਐਗਜ਼ੋਸਟ ਫੈਨ ਬਹੁਤ ਜ਼ਿਆਦਾ ਵਧੀਆ ਸਾਫ਼ ਹੋ ਗਿਆ। ਮੈਨੂੰ ਉਮੀਦ ਨਹੀਂ ਸੀ ਵੀ ਐਗਜ਼ੋਸਟ ਫੈਨ ਇੰਨਾ ਵਧੀਆ ਸਾਫ਼ ਹੋ ਜਾਊਗਾ। ਅਤੇ ਮੈਂ ਪਹਿਲਾਂ ਬਹੁਤ ਅੱਛੀ ਤਰ੍ਹਾਂ ਕਲੀਨ ਕੀਤਾ। ਪਹਿਲਾਂ ਮੈਂ ਗਿੱਲਾ ਕੱਪੜਾ ਮਾਰਿਆ ਐਗਜ਼ੋਸਟ ਫੈਨ 'ਤੇ ਦੋ ਤਿੰਨ ਵਾਰੀ, ਅਤੇ ਉਸ ਤੋਂ ਬਾਅਦ ਨਾ ਫਿਰ ਮੈਂ ਕਲੀਨਰ ਨਾਲ ਸਾਫ਼ ਕੀਤਾ। ਬਿਲਕੁਲ ਐਂ ਹੋ ਗਿਆ ਐਗਜ਼ੋਸਟ ਫੈਨ ਜਿਵੇਂ ਨਵਾਂ ਲਗਾਇਆ ਹੁੰਦਾ। ਮੈਂ ਜਿਹੜਾ ਮਿਸਟਰ ਮਸਲ ਕਿਚਨ ਕਲੀਨਰ ਹੁੰਦਾ ਉਹ ਛਿੜਕਤਾ ਮੈਂ ਐਗਜ਼ੋਸਟ ਫੈਨ ਦੇ ਉੱਪਰ। ਦੋ ਵਾਰ ਮੈਂ ਛਿੜਕਿਆ, ਇੱਕ ਵਾਰ ਛਿੜਕ ਕੇ ਸਾਫ਼ ਕੀਤਾ, ਫਿਰ ਜਿੰਨੀ ਕੁ ਰਹਿ ਗਈ ਸੀ ਗੰਦਗੀ ਲੱਗੀ ਫਿਰ ਛਿੜਕਿਆ, ਫਿਰ ਸਾਫ਼ ਕਰਿਆ, ਪਰ ਸਾਫ਼ ਬਹੁਤ ਵਧੀਆ ਹੋ ਗਿਆ ਐਗਜ਼ੋਸਟ ਫੈਨ। ਤੁਸੀਂ ਵੀ ਕਦੇ ਟਰਾਈ ਕਰਕੇ ਦੇਖਿਓ, ਐਗਜ਼ੋਸਟ ਫੈਨ 'ਤੇ ਵੀ ਤੁਸੀਂ ਜਿਹੜੇ ਮਿਸਟਰ ਮਸਲ ਕਿਚਨ ਕਲੀਨਰ ਆਉਂਦਾ ਨਾ, ਗਰੀਸ ਕਲੀਨਰ, ਉਹਨਾਂ ਸਾਫ਼ ਕਰਕੇ ਦੇਖੋ, ਐਗਜ਼ੋਸਟ ਫੈਨ ਬਹੁਤ ਵਧੀਆ ਸਾਫ਼ ਹੋ ਜਾਂਦਾ। ਅਤੇ ਉਸ ਤੋਂ ਬਾਅਦ ਰਹਿ ਗਿਆ ਸੀ ਬਲਾਈਂਡ ਸਾਫ਼ ਕਰਨ ਵਾਲਾ, ਅਤੇ ਮੈਂ ਕਿਹਾ ਚਲੋ ਬਲਾਈਂਡ ਵੀ ਲੱਗਦੇ ਹੱਥ ਮੈਂ ਸਾਫ਼ ਕਰਦਾ। ਫਿਰ ਮੈਂ ਉਸ ਤੋਂ ਬਾਅਦ ਸ਼ਾਮ ਨੂੰ ਦੂਜੀ ਕਲੀਨਿੰਗ ਸ਼ੁਰੂ ਕਰੂੰਗੀ, ਕਿਉਂਕਿ ਹੁਣ ਕਾਊਂਟਰ 'ਤੇ ਵੀ, ਸ਼ੈਲਫ 'ਤੇ ਵੀ ਉੱਪਰੋਂ ਕੁਛ ਨਾ ਕੁਛ ਡਸਟ ਗਿਰੀ ਆ, ਅਤੇ ਜਿਹੜੀ ਬਲਾਈਂਡ ਵਾਲੀ ਡਸਟ ਆ ਚਲੋ ਉਹ ਵੀ ਗਿਰੂਗੀ, ਇੱਕ ਵਾਰ ਸਾਰਾ ਇਕੱਠਾ ਹੀ ਸਾਫ਼ ਸਫਾਈ ਹੋ ਜੂਗੀ। ਫਿਰ ਇੱਦਾਂ ਮੈਂ ਹੁਣ ਮੋਰਨਿੰਗ ਤਾਂ ਪਹਿਲਾਂ ਉੱਪਰ ਉੱਪਰ ਵਾਲੀ ਹੀ ਸਫਾਈ ਕੀਤੀ ਸੀਗੀ, ਵੀ ਉੱਪਰੋਂ ਲੈ ਕੇ ਸਫਾਈ ਫਿਰ ਆਪਾਂ ਨੀਚੇ ਵੱਲ ਆਉਂਦੇ ਹੁੰਦੇ, ਜਦੋਂ ਵੀ ਸਫਾਈ ਸ਼ੁਰੂ ਕਰਦੇ ਹਾਂ ਵੀ ਉੱਪਰੋਂ ਸਟਾਰਟ ਕਰਕੇ ਨੀਚੇ ਵੱਲ ਨੂੰ ਆਉਂਦੇ ਹੁੰਦੇ ਹਾਂ ਤਾਂ ਕਿ ਡਸਟ ਨੀਚੇ ਗਿਰੂਗੀ। ਬਲਾਈਂਡ ਵੀ ਬਹੁਤ ਵਧੀਆ ਸਾਫ਼ ਹੋ ਗਿਆ ਸੀ। ਮੇਰੇ ਕੋਲ ਛੋਟਾ ਜਿਹਾ ਇੱਕ ਡਸਟਰ ਹੈ, ਮਿਸਟਰ DIY store 'ਚੋਂ ਲਿਆ ਸੀ ਮੈਂ, ਜਦੋਂ ਲਿਆ ਸੀ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਿਆ ਸੀਗਾ। ਇਹ ਬਹੁਤ ਵਧੀਆ, ਘਰੇ ਵੀ ਜੇ ਫੋਟੋ ਫਰੇਮ ਸਾਫ਼ ਕਰਨੇ ਨੇ, ਕੋਈ ਥੋੜ੍ਹੀ ਹਾਈਟ ਵਾਲੀ ਚੀਜ਼ ਆ ਜਾਂ, ਬਹੁਤ ਵਧੀਆ ਸਾਫ਼ ਸਫਾਈ ਕਰ ਦਿੰਦਾ। ਅੱਜ ਮੈਂ ਕਿਹਾ ਚਲੋ ਇਹਦੇ ਨਾਲ ਵੀ ਟਰਾਈ ਕਰਕੇ ਦੇਖਾਂ, ਇਹਦੇ ਨਾਲ ਵੀ ਨਾ ਬਹੁਤ ਵਧੀਆ ਸਾਫ਼ ਹੋ ਗਿਆ ਸੀ ਬਲਾਈਂਡ। ਧੋ ਕੇ, ਧੋਤਾ ਤਾਂ ਮੈਂ ਜ਼ਰੂਰ ਇੱਕ ਦੋ ਵਾਰੀ, ਪਰ ਸਾਫ਼ ਸਫਾਈ ਹੋ ਗਈ ਸੀ। ਅਤੇ ਹੁਣ ਉਸ ਤੋਂ ਬਾਅਦ ਸੀ ਸ਼ਾਮ ਦਾ ਟਾਈਮ ਹੈ। ਸ਼ਾਮ ਨੂੰ ਮੈਂ ਆਪਣੀ ਚਾਹ ਵਗੈਰਾ ਪੀਣ ਤੋਂ ਬਾਅਦ ਅਤੇ ਸ਼ੁਰੂ ਕਰ ਲਈ ਸੀ ਕਿਚਨ ਦੀ ਕਲੀਨਿੰਗ। ਅਤੇ ਸਭ ਤੋਂ ਪਹਿਲਾਂ ਮੈਂ ਉਹੀ ਚੀਜ਼ ਦੀ ਸਫਾਈ ਸ਼ੁਰੂ ਕੀਤੀ ਜੋ ਮੈਨੂੰ ਹਮੇਸ਼ਾ ਔਖੀ ਲੱਗਦੀ ਹੈ ਕਰਨੀ, ਜਿਹਦੇ ਮੈਂ ਘੋਲ ਵੀ ਕਰ ਜਾਂਦੀ ਹਾਂ ਕਈ ਕਈ ਵਾਰੀ। ਤਾਂ ਸਭ ਤੋਂ ਪਹਿਲਾਂ ਫਿਰ ਮੈਂ ਉੱਥੋਂ ਸ਼ੁਰੂ ਕੀਤਾ। ਇਹ ਭਾਂਡਿਆਂ ਵਾਲਾ ਰੈਕ ਮੈਨੂੰ ਬਹੁਤ ਔਖਾ, ਔਖਾ ਨਹੀਂ, ਮੈਨੂੰ ਭਾਂਡੇ ਕੱਢਣੇ ਅਤੇ ਚਿਣਨੇ ਬਹੁਤ ਔਖੇ ਲੱਗਦੇ ਨੇ। ਸਾਫ਼ ਕਰਨ 'ਤੇ ਓਨਾ ਟਾਈਮ ਨਹੀਂ ਲੱਗਦਾ ਜਿੰਨਾ ਭਾਂਡੇ ਕੱਢਣ 'ਤੇ ਅਤੇ ਭਾਂਡੇ ਰੱਖਣ 'ਤੇ ਟਾਈਮ ਲੱਗਦਾ, ਸਾਫ਼ ਕਰਨ 'ਤੇ ਨਹੀਂ ਟਾਈਮ ਲੱਗਦਾ ਹੁੰਦਾ। ਫਿਰ ਮੈਂ ਕਿਹਾ ਚਲੋ ਇੱਥੇ ਉਹ ਸ਼ੁਰੂਆਤ ਕਰਦੀ ਹਾਂ ਸਫਾਈ ਦੀ। ਅਤੇ ਭਾਂਡੇ ਸਾਰੇ ਕੱਢ ਕੇ ਮੈਂ ਦੋਨੇ ਰੈਕ ਅੱਛੀ ਤਰ੍ਹਾਂ ਕਰ ਰਹੀ ਹਾਂ ਕਲੀਨ। ਬਹੁਤ ਵਧੀਆ ਦੋਨੇ ਸਾਫ਼ ਹੋ ਗਏ ਸੀ। ਗੰਦੇ ਵੀ ਕਾਫੀ ਹੋਏ ਪਏ ਸੀ, ਕਾਫੀ ਜ਼ਿਆਦਾ ਗੰਦੇ ਹੋਏ ਪਏ ਸੀਗੇ। ਜਿਹੜੇ ਨੀਚੇ ਟਰੇਸ ਦਿੱਤੀ ਹੋਈ ਨਾ, ਟਰੇਸ 'ਚ ਕਾਫੀ ਕੁਛ ਨੀਚੇ ਆਇਆ ਪਿਆ ਸੀਗਾ। ਸੋ ਸਾਰਾ ਅੱਛੀ ਤਰ੍ਹਾਂ ਕਲੀਨ ਕਰੀ। ਕਲੀਨ ਕਰਨ ਤੋਂ ਬਾਅਦ ਫਿਰ ਉਹਦੇ ਵਿੱਚ ਟਿਕਾਉਣੀ ਆ ਭਾਂਡੇ। ਭਾਂਡੇ ਵੀ ਇੰਨੇ ਜ਼ਿਆਦਾ ਹੋ ਜਾਂਦੇ ਨੇ, ਕਈ ਵਾਰ ਮੈਂ ਸੋਚਦੀ ਵੀ ਇੰਨੇ ਭਾਂਡੇ ਨੇ ਵੀ ਕੁਛ ਮੈਂ ਕੱਢ ਸਕਾਂ, ਮੈਂ ਕੱਢਦਾ, ਪਰ ਜੋ ਦੇਖਦੇ ਕੁਛ ਕੱਢਣ ਯੋਗ ਹੁੰਦਾ ਹੀ ਨਹੀਂ, ਕਿਉਂਕਿ ਸਾਰੇ ਭਾਂਡੇ ਇਹ ਵਰਤੋਂ ਵਾਲੇ ਹੀ ਨੇ, ਵਰਤੋਂ 'ਚ ਆਉਂਦੇ ਆਉਂਦੇ ਨੇ। ਕੌਲੀਆਂ, ਗਲਾਸ, ਛੋਟੀਆਂ ਪਲੇਟਾਂ, ਵੱਡੀਆਂ ਪਲੇਟਾਂ, ਕਿੰਨਾ ਕੁਛ ਹੋ ਜਾਂਦਾ। ਪਰ ਮੈਂ ਫਿਰ ਵੀ ਆਪਣੇ ਹਿਸਾਬ ਨਾਲ ਬਹੁਤ ਲਿਮਿਟਿਡ ਸਮਾਨ ਮੈਂ ਕਿਚਨ ਵਿੱਚ ਰੱਖਦੀ ਹੁੰਦੀ ਹਾਂ, ਜਿੰਨਾ ਕੁ ਵਰਤੋਂ ਵਿੱਚ ਆਵੇ। ਪਰ ਫਿਰ ਵੀ ਨਾ ਕਈ ਵਾਰ ਤੋਂ ਬਹੁਤ ਜ਼ਿਆਦਾ ਲੱਗਦਾ, ਕਰੀਏ ਕੀ ਹੁਣ। ਸਟੀਲ ਦੇ ਭਾਂਡੇ ਆਪਾਂ ਬਹੁਤ ਜ਼ਿਆਦਾ ਵਰਤਦੇ ਹਾਂ ਘਰਾਂ ਵਿੱਚ, ਬਹੁਤ ਜ਼ਿਆਦਾ ਵਰਤੋਂ ਹੁੰਦੀ ਹੈ ਸਟੀਲ ਦੇ ਭਾਂਡਿਆਂ ਦੀ, ਸਰਦਾ ਨਹੀਂ ਹੈਗਾ ਇਹਨਾਂ ਬਿਨਾਂ। ਬਾਕੀ ਜਿਹੜੇ ਗੜਬੀਆਂ, ਜੱਗ, ਕੱਪ ਹੋ ਜਾਂਦੇ ਨੇ, ਉਹ ਵੀ ਬਹੁਤ ਜ਼ਿਆਦਾ ਨਾ, ਕਿਸੇ ਦਹੀਂ ਜਮਾਉਣੀ, ਕਿਸੇ 'ਚ ਦੁੱਧ ਕੱਢਣਾ, ਕਿਸੇ 'ਚ ਚਾਹ ਪੁਣਨੀ, ਕਿੰਨਾ ਕੁਛ ਹੋ ਜਾਂਦਾ, ਛੋਟੇ ਛੋਟੇ ਵੱਡੇ ਵੱਡੇ ਭਾਂਡੇ। ਸੋ ਸਾਰੇ ਭਾਂਡੇ ਇਹ ਟਿਕਾਏ ਵਾਪਿਸ। ਜੋ ਚੀਜ਼ ਦੀ ਸਾਫ਼ ਸਫਾਈ ਹੋ ਜਾਂਦੀ ਨੇ, ਫਿਰ ਭਾਂਡੇ ਚਿਣਦੇ ਬਹੁਤ ਸੋਹਣੇ ਲੱਗਦੇ ਨੇ, ਫਿਰ ਚਿਣੇ ਹੋਏ ਦਿਲ ਖੁਸ਼ ਹੋ ਜਾਂਦਾ ਦੇਖ ਕੇ। ਅਤੇ ਉਸ ਤੋਂ ਬਾਅਦ ਫਿਰ ਮੈਂ ਉੱਪਰ ਵਾਲੇ ਕੈਬੀਨਟਸ ਕਲੀਨ ਕਰੂੰਗੀ ਜਿਹੜੇ ਉੱਪਰ ਨੇ, ਉਸ ਤੋਂ ਬਾਅਦ ਫਿਰ ਕਰੂੰਗੀ ਨੀਚੇ ਵਾਲੇ। ਪਹਿਲਾਂ ਮੈਂ ਕਿਹਾ ਚਲੋ ਉੱਪਰਲੇ ਕਰ ਲਾਂ ਜਿਹੜੇ ਮੈਂ ਕਰਨੇ ਨੇਗੇ। ਅਤੇ ਮੈਂ ਲੱਗੀ ਸੀ ਸਾਈਡ ਵਾਲਾ ਕੈਬੀਨਟ ਕਲੀਨ ਕਰਨ, ਜਿਹੜਾ ਚਿਮਨੀ ਦੀ ਸਾਈਡ। ਇਹਦੇ ਵਿੱਚ ਅਸੀਂ ਬਿਸਕਿਟ, ਨਮਕੀਨ ਹੀ ਹੁੰਦੇ ਨੇ ਮੋਸਟਲੀ, ਜਾਂ ਉੱਪਰ ਬਾਸਕਿਟ ਵਿੱਚ ਕੋਈ ਮੇਰੇ ਬ੍ਰੇਕਫਾਸਟ ਵਾਲੀ ਆਈਟਮਸ ਨੇ, ਜਿਵੇਂ ਕੋਈ ਹੋ ਗਿਆ ਦਲੀਆ ਹੋ ਗਿਆ, ਓਟਸ ਹੋ ਗਏ, ਮੂੰਗਫਲੀ ਹੋ ਗਈ, ਮਖਾਣੇ ਹੋ ਗਏ, ਇਸ ਤਰ੍ਹਾਂ ਦਾ ਸਮਾਨ ਰੱਖਿਆ ਹੋਇਆ। ਅਤੇ ਸਾਰੇ ਮੈਂ ਇੱਕ ਇੱਕ ਖਾਨੇ ਦਾ ਸਮਾਨ ਕੱਢ ਰਹੀ ਹਾਂ, ਅੱਛੀ ਤਰ੍ਹਾਂ ਸਾਫ਼ ਸਫਾਈ ਕਰਕੇ ਫਿਰ ਵਾਪਸ ਰੱਖ ਰਹੀ ਹਾਂ। ਬਾਕੀ ਜੇ ਕੋਈ ਕੰਟੇਨਰ ਮੈਨੂੰ ਲੱਗਦਾ ਵੀ ਇੱਥੇ ਰੱਖਣ ਵਾਲਾ ਨਹੀਂ ਹੈਗਾ, ਖਾਲੀ ਆ, ਜਾਂ ਇਹ ਚੀਜ਼ ਦੀ ਇੱਥੇ ਜਗ੍ਹਾ ਨਹੀਂ ਹੈਗੀ, ਫਿਰ ਆਪਾਂ ਉਹ ਵੀ ਚੇਂਜ ਕਰ ਦਿੰਦੇ ਹਾਂ, ਉਹ ਵੀ ਉਸ ਅਕੋਰਡਿੰਗ ਚੇਂਜ ਹੋ ਜਾਂਦੀ ਹੈ। ਸਫਾਈ ਕਰਨ ਦਾ ਬਹੁਤ ਬਹੁਤ ਫਾਇਦਾ, ਆਪਣੇ ਸਮਾਨ 'ਤੇ ਵੀ ਨਿਗਾਹ ਪੈਂਦੀ। ਕਈ ਵਾਰ ਕੋਈ ਇਹੋ ਜਿਹਾ ਸਮਾਨ ਹੁੰਦਾ ਜਿਹਦੀ ਜਗ੍ਹਾ ਨਹੀਂ ਹੁੰਦੀ, ਆਪਾਂ ਉੱਥੇ ਰੱਖ ਦਿੰਦੇ ਹੁੰਦੇ ਹਾਂ, ਫਿਰ ਚਲੋ ਵਾਪਿਸ ਉਹ ਆਪਾਂ ਆਪਣੀ ਜਗ੍ਹਾ 'ਤੇ ਟਿਕਾ ਦਿੰਦੇ ਹਾਂ, ਕਿਉਂਕਿ ਆਪਾਂ ਜਲਦੀ ਵਿੱਚ ਹੁੰਦੇ ਹਾਂ ਕਿਚਨ ਵਿੱਚ ਕੰਮ ਕਰਦੇ ਵਕਤ, ਕਈ ਵਾਰ ਪਤਾ ਨਹੀਂ ਲੱਗਦਾ ਕਿਹੜੀ ਚੀਜ਼ ਆਪਾਂ ਕਿੱਥੇ ਰੱਖ ਦਿੰਦੇ ਹੁੰਦੇ ਹੈਗੇ। ਅਤੇ ਜਿਹੜੇ ਅੰਦਰੋਂ ਡੋਰਸ ਨੇ ਕੈਬੀਨਟਸ 'ਤੇ, ਉਹ ਵੀ ਮੈਂ ਲੱਗਦੇ ਹੱਥ ਨਾਲ ਹੀ ਸਾਫ਼ ਕਰ ਦੂੰਗੀ, ਤਾਂ ਕਿ ਫਿਰ ਮੇਰੀ ਨਾ ਬਾਹਰੋਂ ਬਾਹਰੋਂ ਕਲੀਨਿੰਗ ਰਹਿ ਜੇ, ਅੰਦਰਲੀ ਕਲੀਨਿੰਗ ਮੈਂ ਹੁਣ ਆਲਮੋਸਟ ਨਾਲ ਦੀ ਨਾਲ ਹੀ ਖਤਮ ਕਰ ਦੂੰਗੀ। ਅਤੇ ਉੱਪਰਲੇ ਕੈਬੀਨਟਸ ਕਲੀਨ ਕਰਨ ਤੋਂ ਬਾਅਦ ਫਿਰ ਮੈਂ ਸ਼ੁਰੂ ਕਰਤੇ ਸੀ ਨਿਚਲੇ ਵਾਲੇ ਕਲੀਨ ਕਰਨੇ। ਉੱਪਰ ਚਿਮਨੀ ਦੇ ਦੋਨੇ ਸਾਈਡਸ ਵਾਲੇ ਕੈਬੀਨਟ ਮੈਂ ਕਲੀਨ ਕਰਤੇ, ਅਤੇ ਸ਼ਟਰ ਤਾਂ ਮੈਂ ਅੰਦਰੋਂ ਕਲੀਨ ਕਰਦੀ ਹੀ ਰਹਿੰਦੀ ਹਾਂ। ਜਦੋਂ ਮੈਂ ਅਵਨ ਜਾਂ ਏਅਰ ਫਰਾਇਰ ਬਾਹਰ ਕੱਢ ਕੇ ਯੂਜ਼ ਕਰਦੀ ਹਾਂ, ਉਦੋਂ ਫਿਰ ਮੈਂ ਕੱਪੜਾ ਮਾਰ ਹੀ ਦਿੰਦੀ ਹੁੰਦੀ ਹਾਂ, ਉਹਨੂੰ ਇੰਨੀ ਜ਼ਿਆਦਾ ਜ਼ਰੂਰਤ ਨਹੀਂ ਸੀ। ਮਾਈਕ੍ਰੋਵੇਵ ਵਾਲਾ ਸਾਫ਼ ਕਰਨਾ ਸੀ, ਪਰ ਮਾਈਕ੍ਰੋਵੇਵ ਮੇਰੇ ਤੋਂ ਨਹੀਂ ਚੱਕ ਹੁੰਦਾ, ਬਹੁਤ ਜ਼ਿਆਦਾ ਹੈਵੀ ਹੈ। ਉਹ ਮੈਂ ਚਿਰ ਕਦੇ ਫੇਰ ਦਵਿੰਦਰ ਤੋਂ ਚੁਕਵਾ ਕੇ ਫੇਰ ਸਾਫ਼ ਕਰ ਦੂੰਗੀ। ਤੋਂ ਨਿਚਲੇ ਡਰੋਰਸ ਮੈਂ ਸ਼ੁਰੂ ਕਰ ਲਏ ਸੀਗੇ, ਬਹੁਤ ਜ਼ਿਆਦਾ ਗੰਦੇ ਸੀ ਐਸ ਕੰਪੇਅਰ ਟੂ ਜਿਵੇਂ ਮੈਂ ਹਰ ਮਹੀਨੇ ਕਰਦੀ ਹੁੰਦੀ ਹਾਂ ਨਾ, ਉਹਦੇ ਅਕੋਰਡਿੰਗ ਬਹੁਤ ਗੰਦੇ ਸੀਗੇ। ਅਤੇ ਪਰ ਉਹ ਦੇਖਣ ਨੂੰ ਇੰਨੇ ਗੰਦੇ ਨਹੀਂ ਸੀ, ਪਰ ਜਿਵੇਂ ਹਰ ਮਹੀਨੇ ਦੀ ਸਫਾਈ ਹੁੰਦੀ ਹੈ ਨਾ, ਉਸ ਵੀ ਇਸ ਵਾਰੀ ਥੋੜ੍ਹਾ ਜ਼ਿਆਦਾ ਹੀ ਗੰਦੇ ਹੋਏ ਹੋਏ ਸੀਗੇ। ਅਤੇ ਸਾਰਾ ਸਮਾਨ ਬਾਹਰ ਕੱਢਾਂਗੀ ਅਤੇ ਸਾਫ਼ ਕਰਾਂਗੀ ਅਤੇ ਫਿਰ ਵਾਪਸ ਰੱਖ ਦਾਂਗੀ। ਅਤੇ ਜੇ ਕੋਈ ਐਕਸਟਰਾ ਕਟਲਰੀ ਲੱਗਦੀ ਆ ਵੀ ਹੈਗੀ ਆ ਵਿੱਚ ਐਕਸਟਰਾ, ਅਤੇ ਉਹ ਵੀ ਹੁਣ ਨਿਕਲ ਜੂਗੀ।
ਕੁਛ ਐਕਸਟਰਾ ਸਪੂਨ ਸੀਗੇ ਜੋ ਨਾ ਸਾਡੀ ਬਾਹਰ ਵਾਲੀ ਕਿਚਨ 'ਚ ਹੁੰਦੇ ਨੇ, ਉਹ ਥੋੜ੍ਹੇ ਹਲਕੇ ਸਪੂਨਸ ਰੱਖੇ ਹੋਏ ਨੇ ਬਾਹਰ ਵਾਲੀ ਕਿਚਨ 'ਚ, ਅਤੇ ਉਹ ਮੈਂ ਬਾਹਰ ਕੱਢ ਤੇ, ਮੈਂ ਕਿਹਾ ਚਲੋ ਬਾਹਰ ਰੱਖ ਆਊਂਗੀ। ਜਿਵੇਂ ਇੱਕ ਵੱਡੀ ਨਾਈਫ ਸੀ, ਉਹ ਦੂਜੇ ਡਰੋਰ 'ਚ ਹੁੰਦੀ ਹੈ, ਕਿਉਂਕਿ ਇਹ ਵਾਲੇ ਕਟਲਰੀ ਡਰੋਰ ਵਿੱਚ ਸਿਰਫ ਰੈਗੂਲਰ ਹੀ ਕਟਲਰੀ ਹੁੰਦੀ ਜਿਹੜਾ ਰੋਜ਼ ਹਰ ਰੋਜ਼ ਡੇਲੀ ਯੂਜ਼ ਹੁੰਦੀ ਹੈ। ਉਹ ਵੱਡੀ ਨਾਈਫ ਕਦੇ ਕਦੇ ਚਾਹੀਦੀ ਹੁੰਦੀ, ਉਹ ਮੈਂ ਅਲੱਗ ਰੱਖਦੀ ਹੁੰਦੀ ਹਾਂ। ਬਾਕੀ ਜਿਹੜੇ ਕੋਈ ਬਾਹਰੋਂ ਡਿਸਪੋਜ਼ਲ ਸਪੂਨ ਅਤੇ ਫੋਕ ਆ ਜਾਂਦੇ ਨੇ ਬਾਹਰ ਵਾਲੇ ਖਾਣੇ ਨਾਲ, ਉਹ ਵੀ ਮੈਂ ਅਲੱਗ ਰੱਖਦੀ ਹੁੰਦੀ ਹਾਂ। ਮੈਂ ਸੁੱਟਦੀ ਨਹੀਂ ਹੈਗੀ ਉਹ ਚੀਜ਼ਾਂ, ਉਹ ਮੈਂ ਅਲੱਗ ਰੱਖਦੀ ਹਾਂ, ਤਾਂ ਕਿ ਆਪਾਂ ਜਦੋਂ ਵੀ ਕਦੇ ਟਰੈਵਲ ਕਰਨਾ, ਤੁਸੀਂ ਡਿਸਪੋਜ਼ਲ ਸਪੂਨ ਫੋਕ ਨਾਲ ਲੈ ਜਾਓ ਅਤੇ ਯੂਜ਼ ਕਰੋ ਅਤੇ ਥਰੋ ਕਰੋ, ਹੈ ਨਾ, ਫਿਰ ਵਾਪਸ ਉਹਨੂੰ ਘਰੇ ਲਿਆਉਣ ਦੀ ਲੋੜ ਨਹੀਂ, ਯੂਜ਼ ਕਰਕੇ ਬਾਹਰ ਹੀ ਸੁੱਟ ਦਿਓ। ਉੱਪਰਲਾ ਇੱਕ ਡਰੋਰ ਹੋ ਗਿਆ ਅਤੇ ਹੁਣ ਆ ਗਈ ਸੈਕਿੰਡ ਡਰੋਰ 'ਤੇ। ਬਹੁਤ ਘਰ ਵਿੱਚ ਨਿੱਕਾ ਨਿੱਕਾ ਸਮਾਨ ਹੋ ਜਾਂਦਾ ਗਾ, ਆਪਾਂ ਇੰਨਾ ਧਿਆਨ ਰੋਜ਼ ਰੂਟੀਨ 'ਚ ਨਹੀਂ ਦੇ ਪਾਉਂਦੇ ਹੁੰਦੇ ਹਰ ਇੱਕ ਚੀਜ਼ ਵੱਲ, ਹਰ ਇੱਕ ਡਰੋਰ ਦੀ ਸਫਾਈ ਵੱਲ। ਪਰ ਜਦੋਂ ਸਫਾਈ ਕਰਦੇ ਆ ਨਾ, ਫਿਰ ਪੂਰਾ ਵਧੀਆ ਅੱਛੀ ਤਰੀਕੇ ਨਾਲ ਕਰੋ, ਪੂਰਾ ਟਾਈਮ ਲਗਾ ਕੇ ਕਰੋ, ਹਰ ਇੱਕ ਚੀਜ਼ ਨੂੰ ਅੱਛੀ ਤਰ੍ਹਾਂ ਦੇਖੋ ਵੀ ਯੂਜ਼ ਕਰ ਰਹੇ ਆ, ਨਹੀਂ ਕਰ ਰਹੇ ਆ, ਵੀ ਕਿਤੇ ਖਰਾਬ ਤਾਂ ਨਹੀਂ ਹੋ ਰਹੀ, ਕੋਈ ਐਕਸਪਾਇਰਡ ਚੀਜ਼ ਆ ਉਹ ਵੀ ਨਿਕਲ ਜਾਂਦੀ ਆ। ਅਤੇ ਆਹ ਵਾਲੇ ਸੈਂਟਰ ਡਰੋਰ ਵਿੱਚ ਹੁੰਦੇ ਨੇ ਸਾਡੇ, ਇਹ 'ਚ ਵੀ ਸਟੀਲ ਦੇ ਉਹੀ ਭਾਂਡੇ, ਬਾਊਲ, ਪਲਾਸਟਿਕ ਦੇ ਬਾਊਲ, ਸਟੀਲ ਦੇ ਬਾਊਲ, ਜੱਗ, ਗੜਬੀਆਂ, ਚੌਪਰ ਮੇਰੇ, ਮਿਕਸੀ ਦਾ ਜਾਰ, ਇਸ ਤਰ੍ਹਾਂ ਸਮਾਨ ਹੈ। ਕੁਝ ਸਟੀਲ ਦੇ ਭਾਂਡੇ ਨਾ ਐਕਸਟਰਾ ਮੈਂ ਅੰਦਰ ਰੱਖਦੀ ਹੁੰਦੀ ਹਾਂ ਬਾਸਕਟ ਵਿੱਚ, ਜਿਵੇਂ ਕੋਈ ਗੜਬੀਆਂ, ਜੱਗ ਐਕਸਟਰਾ ਲੋੜ ਹੋਵੇ ਫਿਰ ਮੈਂ ਅੰਦਰੋਂ ਕੱਢ ਲੈਂਦੀ। ਜਿੰਨੇ ਕੁ ਪਤਾ ਹੁੰਦਾ ਵੀ ਡੇਲੀ ਚਾਹੀਦੇ ਹੁੰਦੇ ਨੇ, ਉਹ ਬਾਹਰ ਹੁੰਦੇ ਨੇ। ਕੁਛ ਉਹ ਵੀ ਅੰਦਰੋਂ ਨਿਕਲੇ ਪਏ ਸੀ ਜਿਹੜੇ ਐਕਸਟਰਾ ਸੀ, ਫਿਰ ਮੈਂ ਅਲੱਗ ਬਾਹਰ ਰੱਖ ਕੇ ਉਹ ਵੀ ਮੈਂ ਬਾਸਕਟ ਵਿੱਚ ਅੰਦਰ ਰੱਖ ਤੇ, ਜੋ ਲੋੜ ਹੋਊ ਤਾਂ ਅੰਦਰੋਂ ਚੱਕ ਲੈਂਦੇ ਬਾਸਕਟ 'ਚੋਂ, ਕਿਉਂਕਿ ਫਿਰ ਡਰੋਰ 'ਚ ਬਹੁਤ ਜ਼ਿਆਦਾ ਭਰ ਜਾਂਦਾ, ਐਂ ਲੱਗੂ ਵੀ ਭਾਂਡੇ ਹੀ ਭਾਂਡੇ ਭਰੇ ਪਏ ਨੇ। ਪਰ ਘਰ ਆ, ਹਰ ਇੱਕ ਚੀਜ਼ ਦੀ ਲੋੜ ਪੈਂਦੀ ਹੈ, ਛੋਟੀਆਂ ਭਾਂਡਿਆਂ ਦੀ ਵੀ ਲੋੜ ਪੈਂਦੀ ਹੈ, ਵੱਡਿਆਂ ਭਾਂਡਿਆਂ ਦੀ ਵੀ ਲੋੜ ਪੈਂਦੀ ਹੈ ਨਾ। ਕਿਸੇ ਚੀਜ਼ ਬਿਨਾਂ ਵੀ ਆਪਾਂ ਨੂੰ ਸਰਦਾ ਨਹੀਂ ਗਾ। ਅਤੇ ਜਿਹੜਾ ਓਇਲ ਵਾਲਾ ਇਹ ਬੋਟਲ ਰੈਕ ਹੈ ਨਾ ਓਇਲ ਵਾਲਾ, ਇਹਦੇ ਵਿੱਚ ਮੈਂ ਬਹੁਤ ਹੀ ਜ਼ਿਆਦਾ ਕੇਅਰਫੁਲੀ ਸਮਾਨ ਰੱਖਦੀ ਹੁੰਦੀ ਹਾਂ। ਨੀਚੇ ਮੈਂ ਡਬਲ ਡਬਲ ਲਾਈਨਰ ਵਿਛਾਉਂਦੀ ਹੁੰਦੀ। ਇੱਕ ਤਾਂ ਮੈਂ ਲਾਈਨਰ ਨੀਚੇ ਵਿਛਾਇਆ, ਉਸ ਦੇ ਉੱਪਰ ਮੈਂ ਡਬਲ ਟ੍ਰਿਪਲ ਅਖਬਾਰ ਦੀ ਲੇਅਰ ਲਗਾਉਂਦੀ ਹੁੰਦੀ ਹਾਂ, ਤਾਂ ਕਿ ਕੋਈ ਵੀ ਓਇਲ, ਅਚਾਰ ਦਾ ਤੇਲ, ਪਾਣੀ ਅਚਾਰ 'ਚੋਂ ਕੁਛ ਵੀ ਗਿਰੇ ਤਾਂ ਉੱਪਰ ਅਖਬਾਰ ਹੀ ਗੰਦਾ ਹੋਵੇ, ਅਖਬਾਰ ਚੱਕ ਕੇ ਬਦਲ ਦਿਉ, ਨੀਚੇ ਤੱਕ ਨਾ ਜਾਵੇ। ਮੈਂ ਇੱਥੇ ਡਬਲ ਡਬਲ ਕਰਕੇ ਲਗਾਉਂਦੀ ਹਾਂ। ਇਹ ਵਾਲੀ ਚੀਜ਼ ਨਾ ਬਹੁਤ ਜ਼ਿਆਦਾ ਧਿਆਨ ਨਾਲ, ਬਹੁਤ ਜ਼ਿਆਦਾ ਧਿਆਨ ਨਾਲ ਰੱਖਣਾ ਪੈਂਦਾ ਸਾਰਾ ਕੁਛ। ਅਚਾਰ ਵਾਲੇ ਡੱਬੇ, ਘਿਓ ਰਿਫਾਈਨਡ ਵਾਲੇ, ਜਿਵੇਂ ਸਿਰਕੇ ਵਾਲੀ ਬੋਟਲ, ਇਹ ਮੈਂ ਸਾਰਾ ਕੁਛ ਇਸ ਬੋਟਲ ਰੈਕ 'ਚ ਰੱਖਦੀ ਹੁੰਦੀ ਹਾਂ। ਦੇਖੋ, ਨੀਚੇ ਲਾਈਨਰ ਲਗਾਇਆ, ਫਿਰ ਉਹਦੇ ਉੱਪਰ ਅਖਬਾਰ ਲਗਾਏ ਨੇ।
ਫਿਰ ਇਸ ਤਰ੍ਹਾਂ ਨਾ ਅਖਬਾਰ ਜੇ ਗੰਦਾ ਹੋ ਤਾਂ ਉੱਪਰੋਂ ਉੱਪਰੋਂ ਅਖਬਾਰ ਚੱਕ ਕੇ ਬਦਲ ਦਿਉ, ਫਿਰ ਆਪਣਾ ਸਫਾਈ ਦਾ ਕੰਮ ਨਹੀਂ ਜ਼ਿਆਦਾ ਵੱਧਦਾ ਹੈਗਾ। ਉੱਪਰੋਂ ਅਖਬਾਰ ਨਹੀਂ ਹੈਗਾ, ਕੋਈ ਵੀ ਪੇਪਰ ਤੁਸੀਂ ਵਿਛਾ ਦਿਓ, ਕਾਗਜ਼, ਸ਼ੋਪਿੰਗ ਬੈਗਸ ਕਿੰਨੇ ਆਉਂਦੇ ਨੇ ਆਪਣੇ ਕੋਲ, ਪੇਪਰ ਬੈਗਸ ਕੱਟ ਕੇ ਵਿਛਾ ਦਿਓ, ਕੈਲੰਡਰ ਆਉਂਦੇ ਨੇ, ਕੈਲੰਡਰ ਵਿਛਾ ਲਓ। ਇਹ ਨਹੀਂ ਹੈਗਾ ਇਕੱਲਾ ਅਖਬਾਰ ਹੀ ਵਿਛਾਉਣਾ। ਅਤੇ ਇੱਧਰ ਮੈਂ ਨੂਨਦਾਨੀ ਧੋ ਕੇ ਸੁੱਕਣੀ ਪਾਤੀ ਸੀ, ਚੀਨੀ ਚਾਹ ਪੱਤੀ ਵਾਲੇ ਡੱਬੇ ਧੋ ਕੇ ਪਾਤੇ ਸੀ, ਚੀਨੀ ਅਤੇ ਚਾਹ ਪੱਤੀ ਮੈਂ ਕੱਢਤੀ ਸੀ, ਮੈਂ ਕਿਹਾ ਡੱਬੇ ਸੁੱਕ ਕੇ ਦੁਬਾਰੇ ਪਾ ਦੂੰਗੀ। ਕੌਲੀਆਂ ਨੇ ਮੈਂ ਧੋਤੀਆਂ, ਕਿਉਂਕਿ ਕੌਲੀਆਂ ਤਾਂ ਨੂਨਦਾਨੀ ਦੀਆਂ ਨਾ ਮੈਂ ਧੋਣੀ ਹੀ ਰਹਿੰਦੀ ਹੁੰਦੀ ਰੂਟੀਨ, ਜਿਵੇਂ ਜਿਵੇਂ ਖਾਲੀ ਹੁੰਦੀਆਂ ਨੇਗੀਆਂ। ਅਤੇ ਦਾਲ ਮੈਂ ਬਣਾਤੀ ਸੀ ਮੂੰਗੀ ਮਸਰੀ, ਕੁੱਕਰ ਵਿੱਚ ਦਾਲ ਬਣੀ ਪਈ ਹੈ। ਬਸ ਇਸ ਤਰ੍ਹਾਂ ਮੈਂ ਨਾਲ ਹੋਰ ਥੋੜ੍ਹੇ ਥੋੜ੍ਹੇ ਕੰਮ ਕਰ ਰਹੀ ਸੀ। ਕੁਛ ਐਕਸਟਰਾ ਕੰਟੇਨਰ ਨਿਕਲੇ ਸੀ ਅੰਦਰੋਂ, ਉਹ ਵੀ ਵਾਸ਼ ਕਰਕੇ ਮੈਂ ਰੱਖਤੇ। ਕਿਚਨ 'ਚ ਹੀ ਸੀ ਅੱਜ ਮੈਂ ਸ਼ਾਮ ਦੇ 4 ਵਜੇ ਦੇ ਕਿਚਨ 'ਚ ਹੀ ਵੜੀ ਹੋਈ ਸੀਗੀ ਅਤੇ ਮੈਨੂੰ 6:30 6:45 ਹੋ ਗਏ ਸੀ ਕਿਚਨ 'ਚ ਹੀ ਖੜ੍ਹੀ ਨੂੰ। ਅਤੇ ਮੈਂ ਕਿਹਾ ਹੁਣ ਚਲੋ ਫਰਿੱਜ ਵੀ ਸਾਫ਼ ਕਰ ਲਾਂ, ਗਿੱਲਾ ਕੱਪੜਾ ਫਰਿੱਜ ਵਿੱਚ ਮਾਰ ਲਾਂ, ਕਿਉਂਕਿ ਅੱਜ ਫਰਿੱਜ ਵਿੱਚ ਨਾ ਸਮਾਨ ਬਹੁਤ ਜ਼ਿਆਦਾ ਘੱਟ ਸੀਗਾ। ਨਹੀਂ ਕੀ ਹੁੰਦਾ, ਫਰਿੱਜ ਵਿੱਚ ਸਮਾਨ ਹੁੰਦਾ ਕਾਫੀ ਜ਼ਿਆਦਾ ਭਰਿਆ ਰਹਿੰਦਾ, ਪਰ ਅੱਜ ਫਰਿੱਜ ਸਾਡਾ ਖਾਲੀ ਵਾਂਗੂ ਸੀਗਾ, ਕੋਈ ਦਾਲ ਸਬਜ਼ੀ ਬਚੀ ਹੁਣ ਹੋਈ ਨਹੀਂ ਸੀ, ਕੋਈ ਇੰਨਾ ਜ਼ਿਆਦਾ ਦੁੱਧ ਵੀ, ਲੱਸੀ, ਦਹੀਂ ਫਰਿੱਜ ਵਿੱਚ ਅੱਜ ਹੈ ਨਹੀਂ ਸੀਗਾ। ਅਤੇ ਮੈਂ ਕਿਹਾ ਚਲੋ ਗਿੱਲਾ ਕੱਪੜਾ ਮਾਰ ਦਿੰਦੇ ਵੀ ਲੱਗਦੇ ਹੱਥ ਫਰਿੱਜ ਵੀ ਅੰਦਰੋਂ ਸਾਫ਼ ਹੋ ਜਾਊਗਾ। ਬਸ ਮੇਰੀ ਕੋਸ਼ਿਸ਼ ਇਹ ਸੀ ਕਿ ਮੈਂ ਮੈਕਸੀਮਮ ਸਫਾਈ ਕਰਦਾ ਤਾਂ ਕਿ ਕੱਲ੍ਹ ਨੂੰ ਜਦੋਂ ਮੈਂ ਬਾਹਰੋਂ ਕੈਬਨਿਟਸ ਕਲੀਨ ਕਰਾਂ ਤਾਂ ਮੇਰਾ ਹੋਰ ਜ਼ਿਆਦਾ ਕੰਮ ਨਾ ਵਧੇ। ਇੱਦਾਂ ਨਿੱਕੀ ਨਿੱਕੀ ਕਲੀਨਿੰਗ ਜੀ ਮੈਂ ਹੁਣ ਕਰਕੇ ਰੱਖਦਾ। ਬਾਕੀ ਆਪਦੇ ਵੱਲੋਂ ਹਮੇਸ਼ਾ ਕੋਸ਼ਿਸ਼ ਕਰੀਦੀ ਹੁੰਦੀ ਇੱਕ ਪਰਫੈਕਟ ਤਰੀਕੇ ਨਾਲ ਕੰਮ ਕਰਨ। ਚਲੋ ਆਪਾਂ ਇਹ ਨਹੀਂ ਕਹਿੰਦੇ ਆਪਾਂ ਪਰਫੈਕਟ ਹਾਂ, ਪਰਫੈਕਟ ਕੋਈ ਨਹੀਂ ਹੁੰਦਾ, ਇੱਕ ਕੋਸ਼ਿਸ਼ ਹੀ ਹੁੰਦੀ ਹੈ ਕਿ ਹਰ ਕੰਮ ਆਪਾਂ ਪਰਫੈਕਟ ਵੇ ਨਾਲ ਕਰ ਸਕੀਏ, ਉਹਦੇ ਰਿਜ਼ਲਟ ਆਪਾਂ ਨੂੰ ਵਧੀਆ ਮਿਲਣ। ਅਤੇ ਇੱਧਰ ਬਣ ਚੁੱਕੀ ਸੀ ਮੂੰਗੀ ਮਸਰੀ ਦੀ ਦਾਲ। ਦਾਲ ਅੱਜ ਬਹੁਤ ਦਿਨਾਂ ਦਾ ਬਾਅਦ ਬਣਾਈ ਅਤੇ ਟੇਸਟੀ ਲੱਗੀ। ਜਦੋਂ ਕਈ ਦਿਨਾਂ ਬਾਅਦ ਦਾਲ ਬਣਾਉਣੇ ਨਾ ਬਹੁਤ ਜ਼ਿਆਦਾ ਟੇਸਟੀ ਲੱਗਦੀ, ਹਲਕੀ ਫੁਲਕੀ ਜੀ। ਅਤੇ ਹੁਣ ਮੈਂ ਕਰਨੀ ਸੀ ਓਟਸ ਨੂੰ ਰੋਸਟ ਕਰਨਾ ਸੀਗਾ। ਓਟਸ ਰੋਸਟ ਕਰੇ ਹੋਏ ਖਤਮ ਸੀ। ਫਿਰ ਮੈਂ ਕਿਹਾ ਚਲੋ ਹੁਣ ਇਹ ਵੀ ਕਰ ਹੀ ਦੇਵਾਂ, ਕਿਉਂਕਿ 5 ਮਿੰਟ ਹੀ ਲੱਗਦੇ ਨੇ, ਸਿਰਫ ਗਰਮ ਹੀ ਕਰਨੇ ਹੁੰਦੇ ਨੇ, ਕੋਈ ਕਲਰ ਨਹੀਂ ਚੇਂਜ ਕਰਨਾ ਹੈਗਾ, ਕੋਈ ਆਪਾਂ ਹੋਰ ਬਹੁਤ ਜ਼ਿਆਦਾ ਸੇਕ ਨਹੀਂ ਇਹਨੂੰ ਲਵਾਉਣਾ। ਬਸ ਥੋੜ੍ਹੇ ਤੇਜ਼ ਗਰਮ ਜਦੋਂ ਹੋ ਗਈ, ਬਸ ਗੈਸ ਬੰਦ ਕਰ ਦਿਉ ਅਤੇ ਇੰਨੇ ਨਾਲ ਹੀ ਆਪਣੇ ਜਿਹੜੇ ਓਟਸ ਨੇ ਰੋਸਟ ਹੋ ਜਾਂਦੇ ਨੇ, ਕੋਈ ਖੁਸ਼ਬੂ ਆਉਣ ਲੱਗ ਜਾਂਦੀ ਹੁੰਦੀ ਆ। 5 ਮਿੰਟਾਂ ਦੇ ਕੰਮ ਹੁੰਦਾ। ਇਹ ਵੀ ਮੈਂ ਘੋਲ ਕਰੀ ਪਈ ਸੀ, ਮੈਂ ਕਿਹਾ ਚਲੋ ਸਵੇਰੇ ਕੱਲ੍ਹ ਨੂੰ ਜਾਂ ਪਰਸੋਂ ਨੂੰ ਹੀ ਓਟਸ ਮੈਨੂੰ ਕੋਈ ਯੂਸ ਕਰਨੇ ਹੋਏ ਬ੍ਰੇਕਫਾਸਟ ਵਿੱਚ, ਚਲੋ ਰੋਸਟ ਕਰੇ ਪਏ ਹੋਣਗੇ ਤਾਂ ਫਿਰ ਯੂਸ ਹੋ ਜਾਣਗੇ। ਅਤੇ ਹੁਣ ਸੀ ਮੇਰੇ ਇੱਧਰ ਡਿਨਰ ਦਾ ਟਾਈਮ, ਮੈਂ ਆਪਣਾ ਖਾ ਲਿਆ ਸੀ ਖਾਣਾ, ਦਾਲ ਨਾਲ ਇੱਕ ਫੁਲਕਾ।
ਟਾਈਮ ਹੋ ਰਿਹਾ 7:05 ਦਾ। ਮੈਂ ਆਪਣਾ ਡਿਨਰ ਕਰ ਲਿਆ, ਮਸ਼ੀਨ 'ਚ ਕੱਪੜੇ ਪਾਏ ਜਿੰਨੇ ਕੁ ਹੈਗੇ ਧੋਣ ਵਾਲੇ, ਜਿਹੜੇ ਹਜੇ ਹੋਰ ਚੇਂਜ ਕਰਾਂਗੇ ਨਾ ਉਹਨੂੰ ਕਿ ਫਿਰ ਉਹ ਉਸ ਤੋਂ ਬਾਅਦ ਪਾਇਆਉਂਗੀ ਅਤੇ ਟਾਈਮਰ ਵਗੈਰਾ ਲਗਾ ਦੂੰਗੀ ਸਵੇਰ ਦਾ। ਅਤੇ ਇੱਦਾਂ ਦਾ ਕੁਛ ਅੱਜ ਦਿਨ ਸੀ, ਸਾਫ਼ ਸਫਾਈ ਬਹੁਤ ਜ਼ਿਆਦਾ ਹੋ ਗਈ, ਬਹੁਤ ਕੰਮ ਨਿਬੜ ਗਏ।
ਥੱਕ ਬਹੁਤ ਕੀ ਸਰੀਰ ਦੀ ਬੁਰੀ ਹਾਲਤ ਹੋ ਜਾਂਦੀ ਹੈ। ਤੇ ਹੁਣ ਮੈਂ ਬੈੱਡ 'ਤੇ ਬੈਠੀ ਹਾਂ, ਮੈਂ ਕਿਹਾ ਜਿੰਨੇ ਟਾਈਮ ਤੱਕ ਚਲੋ ਹਲੇ ਮੰਮੀ ਤੇ ਦਵਿੰਦਰ ਤਾਂ ਫੁਲਕੇ ਨਹੀਂ ਬਣਾਉਣੇ, ਉਹਨਾਂ ਟਾਈਮ ਮੈਂ ਰੈਸਟ ਕਰ ਲਾਂ ਥੋੜ੍ਹਾ ਜਿਹਾ। ਤੇ ਮੈਂ ਆਪਣਾ ਖਾਣਾ ਖਾ ਲਿਆ, ਮੈਂ ਤਾਂ ਜਲਦੀ ਖਾ ਲੈਂਦੀ, ਅੱਜ ਮੈਂ ਹੋਰ ਵੀ ਜਲਦੀ ਖਾ ਲਿਆ 7 ਵਜੇ ਤੋਂ ਪਹਿਲਾਂ ਹੀ। ਤੇ ਜਿਵੇਂ ਸਰੀਰ ਨੂੰ ਥਕਾਵਟ ਹੋਈ ਹੈ, ਪਰ ਕੰਮ ਬਹੁਤ ਜ਼ਿਆਦਾ ਹੋ ਗਏ, ਫਿਰ ਉਹ ਥਕਾਵਟ 'ਤੇ ਵੀ ਆਪਾਂ ਨੂੰ ਇੱਕ ਐਂ ਨਹੀਂ ਆਉਂਦਾ, ਖਿਝ ਜਿਹੀ ਨਹੀਂ ਆਉਂਦੀ, ਦੁੱਖ ਨਹੀਂ ਲੱਗਦਾ ਉਹ ਥਕਾਵਟ ਦਾ, ਵਧੀਆ ਲੱਗਦਾ, ਸਕੂਨ ਮਿਲਦਾ, ਖੁਸ਼ੀ ਮਿਲਦੀ ਜਦੋਂ ਆਪਾਂ ਇੰਨਾ ਕੰਮ ਕਰਕੇ ਥਕਾਵਟ ਆਵੇ ਨਾ, ਫਿਰ ਉਹ ਥਕਾਵਟ ਵੀ ਖੁਸ਼ੀ ਦਿੰਦੀ ਵੀ ਚਲੋ ਜੇ ਥਕਾਵਟ ਆਈ ਹੈ ਤਾਂ ਕੰਮ ਵੀ ਬਹੁਤ ਹੋ ਗਏ, ਫਿਰ ਇੱਦਾਂ ਕੰਮ ਵੀ ਨਹੀਂ ਹੁੰਦੇ ਹੈਗੇ। ਅੱਜ ਤਾਂ ਬਹੁਤ ਕੰਮ ਖਿੱਚੇ ਤੇ ਮੈਂ, ਕੋਈ ਚੰਗਾ ਹੀ ਦਿਨ ਹੁੰਦਾ, ਕਦੇ ਕਦੇ ਤਾਂ ਬਹੁਤ ਹੀ ਵਧੀਆ ਦਿਨ ਹੁੰਦਾ ਤੇ ਇੰਨੇ ਕੰਮ ਨਿਬੜਦੇ ਨੇ, ਕਦੇ ਕਦੇ ਬਿਲਕੁਲ ਵੀ ਕੋਈ ਕੰਮ ਨਿਬੜਦਾ ਤਾਂ ਉਹ ਕੰਮ ਵੀ ਚਲ ਜਾਂਦੇ ਨੇ। ਤੇ ਚਲੋ ਜੀ ਹੁਣ ਕਰਦੇ ਵੀਡੀਓ the and. ਇਹ ਸੀ ਮੇਰਾ ਅੱਜ ਵਾਲੀ ਵੀਡੀਓ, ਹੋਪ ਸੋ ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਨਾ, ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।